ਇਹ ਜੱਗ ਸੱਚੇ ਕੀ ਹੈ? ਕੋਠੜੀ। ਆਹ ਸਰੀਰ ਸੱਚੇ ਦਾ ਘਰ ਹੈ, ਸੱਚੇ ਦੀ ਕੋਠੜੀ ਹੈ। ਅਸਲ ਦੇ ਵਿੱਚ ਆਹ ਕੋਠੜੀ ਦੀ ਗੱਲ ਕੀਤੀ ਹੈ ਕਿ ਆਹ ਜਿਹੜੀ ਕੋਠੜੀ ਹੈ ਨਾ, ਇਹ ਸੱਚੇ ਦੀ ਕੋਠੜੀ ਹੈ। ਸੱਚੇ ਕਾ ਵਿੱਚ ਵਾਸ, ਤੇ ਇਹਦੇ ਅੰਦਰ ਸੱਚਾ ਹੀ ਵਸ ਰਿਹਾ ਹੈ, ਕੋਈ ਹੋਰ ਨਹੀਂ। ਸੱਚੇ ਦਾ ਵਾਸਾ ਹੈ, ਕਿਉਂਕਿ ਜ਼ਰੇ ਜ਼ਰੇ ਦੇ ਅੰਦਰ ਉਹ ਵਸ ਰਿਹਾ ਹੈ। ਪਰ ਕਮਾਲ ਦੀ ਗੱਲ ਹੈ, ਸੱਚੇ ਦਾ ਵਾਸਾ ਹੋਣਾ ਚਾਹੀਦਾ ਸੀ, ਪਰ ਸੱਚੇ ਨੂੰ ਅਸੀਂ ਲਾਂਭੇ ਕਰ ਦਿੱਤਾ ਹੈ ਤੇ ਵਿਕਾਰਾਂ ਆਣ ਕੇ ਚਿੰਬੜ ਗਏ ਨੇ। ਤੇ ਵਿਕਾਰ ਆਣ ਕੇ ਜਦੋਂ ਹੈਵੀ ਹੋ ਗਏ ਨੇ ਤੇ ਸਮਝ ਲੈਣਾ ਚਾਹੀਦਾ ਹੈ ਕਿ ਇਸ ਸਰੀਰ ਰੂਪੀ ਕੋਠੀ ਨੂੰ ਅੱਗ ਲੱਗ ਰਹੀ ਹੈ। ਕਾਮ ਦੀ, ਕ੍ਰੋਧ ਦੀ, ਹੰਕਾਰ ਦੀ, ਲੋਭ ਦੀ, ਹਰ ਇੱਕ ਦੀ ਇਹਨੂੰ ਅੱਗ ਲੱਗ ਰਹੀ ਹੈ। ਦਾਅਵਿਆਂ ਦੀ ਅੱਗ ਲੱਗ ਰਹੀ ਹੈ, ਹੰਕਾਰ ਦੀ ਅੱਗ ਲੱਗ ਰਹੀ ਹੈ, ਈਰਖਾ ਦੀ ਅੱਗ ਲੱਗ ਰਹੀ ਹੈ, ਹਰ ਪਾਸਿਓਂ ਇਹਨੂੰ ਅੱਗ ਹੀ ਲੱਗ ਰਹੀ ਹੈ। ਕਹਿੰਦੇ ਬਚਾਓ ਕੋਈ ਨਹੀਂ ਹੈ, ਕੋਈ ਨਹੀਂ ਬਚਾਅ ਹੈਗਾ। ਬਚਾਅ ਤਾਂ ਹੋਵੇਗਾ ਜੇਕਰ ਇਹਦੇ ਉੱਪਰ ਅੰਮ੍ਰਿਤ ਰੂਪੀ ਨਾਮ ਦਾ ਜਲ ਪਾ ਦਈਏ। ਜਿਵੇਂ ਬਾਹਰਲੀ ਤੌਰ ਤੇ ਅੱਗ ਲੱਗੀ ਹੋਵੇ ਤੇ ਪਾਣੀ ਪਾ ਦਈਏ, ਅੱਗ ਬੁਝ ਜਾਂਦੀ ਹੈ। ਉਹ ਜੀ ਜਿੰਨੀ ਤਪਸ਼ ਹੈ, ਜਿੰਨੀ ਅੱਗ ਹੈ, ਮੱਧਮ ਹੋ ਜਾਂਦੀ ਹੈ, ਠੰਡੀ ਹੋ ਜਾਂਦੀ ਹੈ, ਅੱਗ ਬੁਝ ਜਾਂਦੀ ਹੈ। ਇੱਦਾਂ ਹੀ ਕਹਿੰਦੇ ਇਹ ਸਰੀਰ ਨੂੰ ਜਿਹੜੀ ਲੱਗੀ ਹੋਈ ਵਿਕਾਰਾਂ ਦੀ ਅੱਗ ਹੈ, ਇਹਨੂੰ ਖਤਮ ਕਰਨ ਵਾਸਤੇ ਨਾਮ ਰੂਪੀ ਜਲ ਦੀ ਲੋੜ ਪੈਂਦੀ, ਉਹਨੂੰ ਪਾ, ਫਿਰ ਅੱਗ ਬੁਝ ਜਾਵੇਗੀ।